US ਦੇ ਵਿੱਚ ਭਾਰਤ ਦੇ ਐਮਬੈਸਡਰ ਰਹੇ taranjit sandhu ਭਾਜਪਾ ਦੇ ਵਿੱਚ ਹੋਏ ਸ਼ਾਮਲ। TarunChugh ਦੀ ਅਗਵਾਈ ਦੇ ਵਿੱਚ ਹੋਈ ਜੁਆਇਨਿੰਗ। ਅੰਮ੍ਰਿਤਸਰ ਤੋਂ ਹੋ ਸਕਦੇ ਨੇ ਬੀਜੇਪੀ ਦੇ ਉਮੀਦਵਾਰ। ਕਮੈਂਟਰੀ ਦੇ ਵਿੱਚ ਵਾਪਸੀ ਕਰਨਗੇ ਨਵਜੋਤ ਸਿੰਘ ਸਿੱਧੂ। ਕਰੀਬ ਇੱਕ ਦਹਾਕੇ ਬਾਅਦ ਕਮੈਂਟਰੀ ਬਾਕਸ ਦੇ ਵਿੱਚ ਕਰਨ ਜਾ ਰਹੇ ਨੇ ਕਮਬੈਕ। 22 ਤਰੀਕ ਨੂੰ ਹੋਣ ਵਾਲੇ ਪਹਿਲੇ IPL ਮੁਕਾਬਲੇ ਦੇ ਵਿੱਚ ਕਰਨਗੇ ਹਿੰਦੀ ਕਮੈਂਟਰੀ। ਲੋਕ ਸਭਾ ਚੋਣਾਂ ਨੂੰ ਲੈ ਕੇ ਕਾਂਗਰਸ ਦਾ ਮੰਥਨ, ਵਰਕਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਮੈਨੀਫੈਸਟੋ ਤੇ ਹੋਈ ਚਰਚਾ। ਚੁਣਾਵੀ ਸਭਾ ਦੇ ਵਿੱਚ ਭਾਵੁਕ ਹੋਏ ਪੀਐਮ ਮੋਦੀ। ਤਮਿਲਨਾਡੂ ਦੇ ਭਾਜਪਾ ਆਗੂ KN Lakshman ਨੂੰ ਯਾਦ ਕਰਕੇ ਹੋਏ ਜਜ਼ਬਾਤੀ। ਤਮਿਲਨਾਡੂ ਦੇ ਸੇਲਮ ਦੇ ਵਿੱਚ ਕਰ ਰਹੇ ਸਨ ਰੈਲੀ। ਬੀਜੇਪੀ ਨੇ ਜਾਰੀ ਕੀਤਾ ਨਵਾਂ ਚੁਣਾਵੀ ਗੀਤ ਮਾਈ ਚੋਇਸ ਮੋਦੀ। ਗੀਤ ਦੇ ਵਿੱਚ ਮੋਦੀ ਨੂੰ ਦੱਸਿਆ ਸਮੇਂ ਦੀ ਮੰਗ, ਨੌਜਵਾਨਾਂ ਨੂੰ ਭਾਜਪਾ ਦੇ ਨਾਲ ਜੋੜਨ ਦੀ ਕੋਸ਼ਿਸ਼। ਦਿੱਲੀ ਦੇ ਵਿੱਚ ਅਮਿਤ ਸ਼ਾਹ ਨੂੰ ਮਿਲੇ MNS supremo Raj Thackeray. BJP leader Vinod Tawde ਦੇ ਨਾਲ ਵੀ ਕੀਤੀ ਮੁਲਾਕਾਤ। ਮਹਾਰਾਸ਼ਟਰ ਦੇ ਵਿੱਚ ਬੀਜੇਪੀ ਨਾਲ ਕਰ ਸਕਦੇ ਨੇ ਗੱਠਜੋੜ। ਮੋਦੀ ਕੈਬਨਿਟ ਤੋਂ ਮੰਤਰੀ ਪਸ਼ੂਪਤੀ ਪਾਰਸ ਦਾ ਅਸਤੀਫਾ। ਐਨਡੀਏ ਗੱਠਜੋੜ ਦੇ ਵਿੱਚ ਇੱਕ ਵੀ ਸੀਟ ਨਾ ਮਿਲਣ ਤੋਂ ਸਨ ਖਫਾ। ਭਤੀਜੇ ਚਿਰਾਗ ਪਾਸਵਾਨ ਨੂੰ 5 ਸੀਟਾਂ ਦੇਣ ਤੇ ਹੋਏ ਨੇ ਨਾਰਾਜ਼। ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਦੀ ਫਿਲਹਾਲ ਪੋਲਿਟਿਕਸ ਦੇ ਵਿੱਚ ਆਉਣ ਤੋਂ ਨਾ। ਬੋਲੇ, ਅਜੇ ਸਿਆਸਤ ਦੇ ਵਿੱਚ ਆਉਣ ਦਾ ਨਹੀਂ ਹੈ ਮਨ। ਮੈਂ ਲੋਕਾਂ ਦੇ ਇਮੋਸ਼ਨ ਵੇਚਣ ਵਾਲਾ ਨਹੀਂ, ਪਰ ਭਵਿੱਖ ਦੇ ਵਿੱਚ ਸਿਆਸਤ ਦੇ ਵਿੱਚ ਆਉਣ ਤੋਂ ਇਨਕਾਰ ਨਹੀਂ। ਈਡੀ ਦੇ ਦਾਅਵੇ ਤੇ ਆਪ ਨੇ ਫਿਰ ਚੁੱਕੇ ਸਵਾਲ। ਇਲਜ਼ਾਮਾਂ ਤੇ ਸੁਪਰੀਮ ਕੋਰਟ ਦੇ ਵਿੱਚ ਬਹਿਸ ਹੋ ਚੁੱਕੀ ਹੈ। ਸਬੂਤ ਨਾ ਮਿਲਣ ਤੇ ਇਲਜ਼ਾਮਾਂ ਨੂੰ ਖਾਰਜ ਕਰ ਚੁੱਕੀ ਹੈ ਸੁਪਰੀਮ ਕੋਰਟ। ਕਿਹਾ, ਸੁਪਰੀਮ ਕੋਰਟ ਦੇ ਵੱਲੋਂ ਖਾਰਜ ਇਲਜ਼ਾਮਾਂ ਤੇ ਈਡੀ ਕਿਉਂ ਦੇ ਰਹੀ ਹੈ ਪ੍ਰੈਸ ਨੋਟ। ਭਾਜਪਾ ਨੇ ਆਮ ਆਦਮੀ ਪਾਰਟੀ ਤੇ ਕੀਤਾ ਪਲਟਵਾਰ। ਈਡੀ ਦੇ ਸੰਮਨਾਂ ਤੋਂ ਭੱਜ ਰਹੇ ਨੇ ਕੇਜਰੀਵਾਲ। ਕੇਜਰੀਵਾਲ ਟੈਕਨੀਕਲ ਬਹਾਨੇ ਬਣਾ ਰਹੇ ਨੇ। ਸੀਏਏ ਤੇ ਕੇਂਦਰ ਨੂੰ ਸੁਪਰੀਮ ਕੋਰਟ ਦਾ ਨੋਟਿਸ, 8 ਅਪ੍ਰੈਲ ਤੱਕ ਮੰਗਿਆ ਜਵਾਬ। 9 ਅਪ੍ਰੈਲ ਨੂੰ ਹੋਵੇਗੀ ਮਾਮਲੇ ਦੀ ਅਗਲੀ ਸੁਣਵਾਈ। ਆਪ ਆਗੂ ਸੰਜੇ ਸਿੰਘ ਨੇ ਦੂਜੀ ਵਾਰ ਰਾਜ ਸਭਾ ਸਾਂਸਦ ਵਜੋਂ ਲਿਆ ਹਲਫ। ਉਪ ਰਾਸ਼ਟਰਪਤੀ ਜਗਦੀਪ ਧਨਖੜ ਨੇ ਚੁਕਾਈ ਸਹੁੰ। ਕੱਲ੍ਹ ਕੋਰਟ ਤੋਂ ਸੰਸਦ ਦੇ ਵਿੱਚ ਪੇਸ਼ ਹੋਣ ਦੀ ਮਿਲੀ ਸੀ ਮਨਜ਼ੂਰੀ। ਸ਼ਰਾਬ ਪਾਲਿਸੀ ਮਾਮਲੇ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਬੰਦ ਨੇ ਸੰਜੇ ਸਿੰਘ। ਚੰਡੀਗੜ੍ਹ ਬੀਜੇਪੀ ਪ੍ਰਧਾਨ ਨੂੰ ਕਾਰਨ ਦੱਸੋ ਨੋਟਿਸ ਜਾਰੀ। ਚੋਣ ਜ਼ਾਬਤੇ ਦੀ ਉਲੰਘਣਾ ਕਰਨ ਤੇ ਭੇਜਿਆ ਨੋਟਿਸ। ਕਈ ਘਰਾਂ ਤੇ ਸਿਆਸੀ ਪੋਸਟਰ ਲਗਾਉਣ ਦੇ ਇਲਜ਼ਾਮ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Punjab police alert. DGP Gaurav Yadav ਨੇ ਪੰਜਾਬ ਦੇ ਸੀਨੀਅਰ ਪੁਲਿਸ ਅਫਸਰਾਂ ਦੇ ਨਾਲ ਕੀਤੀ ਵਰਚੁਅਲ ਮੀਟਿੰਗ। ਸੂਬੇ ਦੇ ਵਿੱਚ ਮੁਸਤੈਦੀ ਵਧਾਉਣ ਦੇ ਦਿੱਤੇ ਨਿਰਦੇਸ਼। ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਆਪਰੇਸ਼ਨ ਕਾਸੋ ਤਹਿਤ ਕੀਤਾ ਗਿਆ ਸਰਚ ਆਪਰੇਸ਼ਨ। ਪੁਲਿਸ ਦੀਆਂ ਟੀਮਾਂ ਕੀਤੀਆਂ ਗਈਆਂ ਤਾਇਨਾਤ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਚਲਾਇਆ ਜਾ ਰਿਹਾ ਸਰਚ ਆਪਰੇਸ਼ਨ। ਮੁਕੇਰੀਆਂ ਦੇ ਵਿੱਚ ਸ਼ਹੀਦ ਕਾਂਸਟੇਬਲ ਦੇ ਘਰ ਪਹੁੰਚੇ ਸੀਐਮ ਭਗਵੰਤ ਮਾਨ। ਕਾਂਸਟੇਬਲ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਵੰਡਾਇਆ ਦੁੱਖ। ਬਦਮਾਸ਼ ਦੀ ਗੋਲੀ ਦੇ ਨਾਲ ਗਈ ਸੀ ਅੰਮ੍ਰਿਤਪਾਲ ਦੀ ਜਾਨ। ਕਾਂਗਰਸ ਦੇ ਸਾਬਕਾ ਵਿਧਾਇਕ ਨਿਰਮਲ ਸਿੰਘ ਸ਼ੁਤਰਾਣਾ ਦੇ ਖਿਲਾਫ FIR। Kidnapping ਦਾ ਕੇਸ ਹੋਇਆ ਦਰਜ। ਰਿਵਾਲਵਰ ਦੀ ਨੋਕ ਤੇ ਧਮਕਾਉਣ ਦੇ ਵੀ ਇਲਜ਼ਾਮ। ਸਾਬਕਾ ਵਿਧਾਇਕ ਨਿਰਮਲ ਸਿੰਘ ਦੀ ਪਤਨੀ ਸਮੇਤ 13 ਹੋਰ ਲੋਕ ਨਾਮਜ਼ਦ। ਸਾਂਸਦ ਰਵਨੀਤ ਬਿੱਟੂ ਤੇ ਆਸ਼ੂ ਸਮੇਤ ਹੋਰ ਆਗੂ ਲੁਧਿਆਣਾ ਦੀ ਅਦਾਲਤ ਵਿੱਚ ਅੱਜ ਨਹੀਂ ਹੋਏ ਪੇਸ਼। ਇਲੈਕਸ਼ਨ ਮੀਟਿੰਗ ਦੇ ਵਿੱਚ ਸ਼ਾਮਲ ਹੋਣ ਦੇ ਕਾਰਨ ਕੋਰਟ ਤੋਂ ਮੰਗੀ ਪੇਸ਼ੀ ਤੋਂ ਛੁੱਟੀ, ਨਹੀਂ ਦਿੱਤੀ ਗਈ ਫਿਲਹਾਲ ਅਗਲੀ ਤਰੀਕ। ਸਮਾਣਾ ਦੇ ਵਿੱਚ ਮੰਤਰੀ ਜੋੜਾ ਮਾਜਰਾ ਨੇ ਡਾਕਟਰ ਬਲਬੀਰ ਸਿੰਘ ਦੇ ਹੱਕ ਦੇ ਵਿੱਚ ਕੀਤੀ ਵਰਕਰ ਮੀਟਿੰਗ। ਵਰਕਰਾਂ ਦਾ ਮਿਲਿਆ ਭਰਪੂਰ ਸਮਰਥਨ।
ਫਰੀਦਕੋਟ ਤੋਂ ਆਪ ਉਮੀਦਵਾਰ ਕਰਮਜੀਤ ਅਨਮੋਲ ਦਾ ਚੋਣ ਪ੍ਰਚਾਰ ਜਾਰੀ। ਮੋਗਾ ਦੇ ਵਿੱਚ ਕੀਤਾ ਲੋਕਾਂ ਦੇ ਨਾਲ ਰਾਬਤਾ, ਲੋਕਾਂ ਨੇ ਕੀਤਾ ਭਰਵਾਂ ਸਵਾਗਤ। ਲੋਕ ਸਭਾ ਚੋਣਾਂ ਨੂੰ ਲੈ ਕੇ ਕੈਥਲ ਦੇ ਨੀਮ ਸਾਹਿਬ ਗੁਰਦੁਆਰੇ ਦੇ ਵਿੱਚ ਜਗਦੀਸ਼ ਝਿੰਡਾ ਗੁੱਟ ਨੇ ਕੀਤੀ ਮੀਟਿੰਗ। ਪਾਰਟੀਆਂ ਨੂੰ ਸਮਰਥਨ ਦੇਣ ਬਾਰੇ ਹੋਈ ਵਿਚਾਰ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਲੋਕਾਂ ਦੇ ਨਾਲ ਰਾਬਤਾ ਕਰਕੇ ਚਰਚਾ ਕਰਨ ਦਾ ਲਿਆ ਗਿਆ ਫੈਸਲਾ। ਸ਼ਰਾਬ ਠੇਕਿਆਂ ਦੇ ਲਾਇਸੈਂਸ ਦੇ ਲਈ ਪੰਜਾਬ ਸਰਕਾਰ ਨੂੰ ਮਿਲੀਆਂ 34,000 ਤੋਂ ਵੱਧ ਅਰਜ਼ੀਆਂ, 260 ਕਰੋੜ ਦੀ ਹੋਈ ਕਮਾਈ। 22 ਮਾਰਚ ਨੂੰ ਕੱਢੇ ਜਾਣਗੇ ਡਰਾ। ਪੁਲਿਸ ਤੇ ਫਾਇਰਿੰਗ ਕਰ ਭੱਜਦੇ ਬਦਮਾਸ਼ ਰਾਣਾ ਮਨਸੂਰਪੁਰੀਆ ਦੀ ਸੀਸੀਟੀਵੀ ਆਈ ਸਾਹਮਣੇ। ਪੁਲਿਸ ਮੁਲਾਜ਼ਮ ਵੀ ਪਿੱਛਾ ਕਰਦੇ ਦੇ ਰਹੇ ਨੇ ਦਿਖਾਈ। ਬਦਮਾਸ਼ ਦੀ ਗੋਲੀ ਦੇ ਨਾਲ ਕਾਂਸਟੇਬਲ ਅੰਮ੍ਰਿਤਪਾਲ ਦੀ ਹੋਈ ਸੀ ਮੌਤ। ਚੰਡੀਗੜ੍ਹ ਦੇ ਵਿੱਚ ਨਰਸਰੀ ਦੀ ਆੜ ਦੇ ਵਿੱਚ ਹੋ ਰਹੀ ਸੀ ਅਫੀਮ ਦੀ ਖੇਤੀ। ਪੁਲਿਸ ਨੇ ਮਾਰਿਆ ਛਾਪਾ, 750 ਦੇ ਕਰੀਬ ਅਫੀਮ ਦੇ ਬੂਟੇ ਕੀਤੇ ਬਰਾਮਦ। ਨਰਸਰੀ ਦਾ ਮਾਲਕ ਤੇ ਮੈਨੇਜਰ ਗ੍ਰਿਫਤਾਰ। ਜਲਾਲਾਬਾਦ ਦੇ ਸਰਹੱਦੀ ਪਿੰਡ ਢਾਣੀ ਬਚਨ ਸਿੰਘ ਦੇ ਵਿੱਚ ਪੁਲਿਸ ਨੇ ਨਸ਼ਟ ਕੀਤੇ ਪੋਸਤ ਦੇ 1200 ਬੂਟੇ। ਪਿੰਡ ਦੇ ਇੱਕ ਸ਼ਖਸ ਨੇ ਨਸ਼ੇ ਦੀ ਪੂਰਤੀ ਦੇ ਲਈ ਆਪਣੇ ਖੇਤਾਂ ਦੇ ਵਿੱਚ ਉਗਾਇਆ ਸੀ ਨਸ਼ਾ। ਪੁਲਿਸ ਨੇ ਗ੍ਰਿਫਤਾਰ ਕਰਕੇ ਮਾਮਲਾ ਕੀਤਾ ਦਰਜ। ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨੀ ਹੋਈ ਗੁੰਡਾਗਰਦੀ ਮਾਮਲੇ ਦੇ ਵਿੱਚ ਅਜੇ ਤੱਕ ਨਹੀਂ ਹੋਈ ਕੋਈ ਗ੍ਰਿਫਤਾਰੀ। ਪੀੜਤ ਪੱਖ ਨੇ ਜਲਦ ਕਾਰਵਾਈ ਦੀ ਕੀਤੀ ਮੰਗ। 6 ਮਾਰਚ ਨੂੰ ਏਐਸ ਫਾਰਮ ਮਾਲਕ ਦੇ ਬੇਟੇ ਤੇ ਹੋਇਆ ਸੀ ਹਮਲਾ। ਬਚਾਉਣ ਆਏ ਨੌਜਵਾਨਾਂ ਤੇ ਵੀ ਦਾਤਰਾਂ ਦੇ ਨਾਲ ਕੀਤੇ ਗਏ ਸੀ ਵਾਰ। ਅਬੋਹਰ ਦੀ ਈਦਗਾਹ ਬਸਤੀ ਦੇ ਵਿੱਚ ਆਪਣੀ ਮਾਂ ਨੂੰ ਮਿਲਣ ਗਈਆਂ ਦੋ ਭੈਣਾਂ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ। ਪੁਰਾਣੀ ਰੰਜਿਸ਼ ਦੇ ਚੱਲਦਿਆਂ ਕੀਤਾ ਹਮਲਾ। ਇੱਕ ਲੜਕੀ ਦੀ ਬਾਂਹ ਕੱਟੀ ਗਈ ਤੇ ਦੂਜੀ ਲੜਕੀ ਗੰਭੀਰ ਜ਼ਖਮੀ। ਗੁਰਦਾਸਪੁਰ ਦੇ ਪਿੰਡ ਪੀਰਾਂ ਬਾਗ ਅਤੇ ਸਲੇਮਪੁਰ ਦੇ ਵਿੱਚ ਗੁਰਵਿੰਦਰ ਉਰਫ ਬਾਬਾ ਦੀ ਪ੍ਰਾਪਰਟੀ ਐਨਆਈਏ ਨੇ ਕੀਤੀ ਸੀਲ। ਕਾਮਰੇਡ ਬਲਵਿੰਦਰ ਸਿੰਘ ਕਤਲ ਕੇਸ ਦੇ ਵਿੱਚ ਨਾਮਜ਼ਦ ਹੈ ਗੁਰਵਿੰਦਰ ਬਾਬਾ। ਗੁਰਦਾਸਪੁਰ ਦੀ ਚੰਦੂ ਬਡਾਲਾ ਪੋਸਟ ਤੇ ਦਿਖਿਆ ਪਾਕਿਸਤਾਨੀ ਡਰੋਨ। ਬੀਐਸਐਫ ਦੇ ਜਵਾਨਾਂ ਨੇ ਡਰੋਨ ਤੇ ਕੀਤੀ ਫਾਇਰਿੰਗ। ਇਲਾਕੇ ਦੇ ਵਿੱਚ ਸਰਚ ਆਪਰੇਸ਼ਨ ਜਾਰੀ।